ਨਮਸਕਾਰ ਦੋਸਤੋ, ਖਬਰ ਅਮਰੀਕਾ ਤੋਂ, ਜਿੱਥੇ ਵਾਈਟ ਹਾਊਸ ਦੇ ਕੋਲ ਧਮਾਕੇ ਹੋਏ, ਗੋਲੀਬਾਰੀ ਹੋਈ, ਜਿਸ ਦੇ ਵਿੱਚ ਨੈਸ਼ਨਲ ਸਿਕਿਉਰਿਟੀ ਗਾਰਡ ਦੇ ਦੋ ਜਵਾਨ ਘਾਇਲ ਹੋ ਗਏ। ਪਹਿਲਾਂ ਖਬਰ ਆਈ ਸੀ ਕਿ ਉਹਨਾਂ ਦੀ ਮੌਤ ਹੋ ਗਈ ਹੈ, ਪਰ ਉਹ ਇਸ ਖਬਰ ਦੀ ਪੁਸ਼ਟੀ ਨਹੀਂ ਹੋਈ, ਉਹ ਘਾਇਲ ਦੱਸੇ ਗਏ ਨੇ। ਹੁਣ ਇਸ ਤੋਂ ਬਾਅਦ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਕਰੜਾ ਕਦਮ ਚੁੱਕਿਆ ਹੈ। ਉਹਨਾਂ ਕਿਹਾ ਕਿ ਥਰਡ ਵਰਲਡ ਚੋਂ ਆਉਣ ਵਾਲੇ ਜੋ ਵਿਅਕਤੀ ਨੇ, ਜੋ ਅਮਰੀਕਾ 'ਚ ਵਸੇ ਹੋਏ ਨੇ, ਉਹਨਾਂ ਦੀ ਛਾਂਟੀ ਕੀਤੀ ਜਾਏਗੀ ਤੇ ਉਹਨਾਂ ਦੇ ਹੋਰ ਵਾਧੂ ਆਉਣ ਤੇ ਰੋਕ ਵੀ ਲਾਈ ਜਾਏਗੀ। ਉਹਨਾਂ ਦੇ ਗ੍ਰੀਨ ਕਾਰਡ, ਜੋ ਅਮਰੀਕਾ ਦੇ ਵਿੱਚ ਵਸੇ ਹੋਏ ਨੇ ਲੋਕ, ਕਿਉਂਕਿ ਜਿਹੜੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਦੇ ਉੱਪਰ ਆਰੋਪ ਹੈ ਕਿ ਉਸਨੇ ਕਥਿਤ ਤੌਰ ਤੇ ਇਹ ਹਮਲੇ ਕੀਤੇ ਨੇ, ਉਹ Afghan ਦੱਸਿਆ ਜਾਂਦਾ ਹੈ ਕਥਿਤ ਤੌਰ ਤੇ। ਪੁਸ਼ਟੀ ਇਹਦੀ ਅਮਰੀਕਾ ਹੀ ਕਰ ਰਿਹਾ ਹੈ। ਤੇ ਅਮਰੀਕਨ ਰਾਸ਼ਟਰਪਤੀ ਨੇ ਕਿਹਾ ਕਿ ਜੋ ਵੀ ਇਹਨਾਂ ਦੇਸ਼ਾਂ ਚੋਂ ਆ ਕੇ ਵਸੇ ਹੋਏ ਲੋਕ ਹਨ ਅਮਰੀਕਾ ਵਿੱਚ, ਉਹਨਾਂ ਦੇ ਗ੍ਰੀਨ ਕਾਰਡ ਦੁਬਾਰਾ ਚੈੱਕ ਕੀਤੇ ਜਾਣਗੇ। ਔਰ thank God ਕਿ ਇਸ ਲਿਸਟ ਦੇ ਵਿੱਚ, ਜੋ ਕੰਟਰੀਜ਼ ਦੀ ਲਿਸਟ ਜਾਰੀ ਕੀਤੀ ਗਈ ਹੈ, ਉਸ ਦੇ ਵਿੱਚ ਇੰਡੀਆ ਦਾ ਨਾਮ ਸ਼ਾਮਿਲ ਨਹੀਂ ਹੈ, ਜੋ ਕਿ ਭਾਰਤ ਵਾਸਤੇ ਇੱਕ ਚੰਗੀ ਖਬਰ ਹੈ। ਜੈ ਹਿੰਦ, ਜੈ ਭਾਰਤ।